ਜੂਗੀ। ਸੋ ਵੀਰੋ, ਅੱਛਾ ਜੀ, ਰਜਿਸਟਰੀ ਹੋਈ ਹੈ ਬਿਨਾਂ ਪੈਸਿਆਂ ਤੋਂ? ਰਜਿਸਟਰੀ ਕਹਿੰਦੇ ਬਿਨਾਂ ਪੈਸਿਆਂ ਤੋਂ ਹੋਈ ਹੈ। ਦੇਖੋ ਇਹ ਕਿੱਡਾ ਕੰਮ ਸੀ, ਕਿੱਡੇ ਵੱਡੇ ਕੰਮ ਬਣਾ ਰੱਖੇ ਸੀ। ਜੇ ਕੋਈ ਤਹਿਸੀਲਦਾਰ ਰਿਸ਼ਵਤ ਲਊਗਾ, ਅਸੀਂ ਉਹਦੀ ਰਜਿਸਟਰੀ ਕਰ ਦਿੰਦੇ ਹਾਂ ਵੀ ਆ ਜਾ ਤੇਰੀ ਰਜਿਸਟਰੀ ਕਰਦੇ ਹਾਂ। ਸੋ ਵੀਰੋ, ਆ 1 ਤਰੀਕ ਵਾਲਾ ਕੰਮ ਕਰ ਦੋ, ਪਟਿਆਲੇ ਤੋਂ ਵੱਡੀ ਲੀਡ ਆਵੇ। ਉਹ ਤਾਂ ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜੋ ਕਾਂਗਰਸ ਦਾ ਰਾਜ ਆਇਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆਇਆ ਅਕਾਲੀਆਂ ਨਾਲ ਸੀ, ਹੁਣ ਭਾਜਪਾ ਦਾ ਰਾਜ ਆ ਭਾਜਪਾ ਨਾਲ ਨੇ। ਇਹ ਕਦੇ ਲੋਕਾਂ ਨਾਲ ਨਹੀਂ ਹੋਏ ਮਿੱਤਰੋ। ਆ ਜਿੰਨੇ ਲੋਕ ਤੁਸੀਂ ਆ ਗਏ, ਉਹਦੇ ਮੋਦੀ ਵਾਲੇ ਚ ਇੰਨੇ ਹੈ ਨਹੀਂ ਸੀ, ਉਹਦੇ ਚੋਂ ਵੀ ਅੱਧਿਆਂ ਤੋਂ ਵੱਧ 400 ਰੁਪਇਆ ਦਿਹਾੜੀ ਤੇ ਲੈ ਕੇ ਗਏ ਸੀ, ਉਹ ਮੁੜ ਕੇ ਦਿਹਾੜੀ ਨਹੀਂ ਦਿੱਤੀ। ਮਹਿਲਾਂ ਵਾਲੇ ਦਿਹਾੜੀਆਂ ਮੁੱਕਰਨ ਲੱਗ ਗਏ। ਸੋ ਵੀਰੋ, ਬੁਰਾ ਹਾਲ ਇਹਨਾਂ ਦਾ ਹੋਇਆ ਪਿਆ। ਇੱਕ ਗਰਮੀ ਪੈਂਦੀ ਹੈ, ਇਹ ਗਰਮੀ 'ਚ ਕਦੇ ਨਿਕਲੇ ਨਹੀਂ, ਸੋਹਲ ਨੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਹੋਏ ਨੇ, ਗਰਮੀ 'ਚ ਕਿੱਥੋਂ ਨਿਕਲ ਸਕਦੇ ਨੇ ਇਹ? ਮੈਨੂੰ ਅਫਸਰ ਦੱਸ ਦਿੰਦੇ ਆ, ਸੁਖਬੀਰ ਬਾਦਲ ਨਾਲ ਅਫਸਰ ਜਿਹੜੇ ਪੰਜਾਬ ਸਰਕਾਰ ਦੇ ਲੱਗੇ ਹੋਏ ਨੇ ਕੁਝ, ਉਹ ਦੱਸ ਦਿੰਦੇ ਆ। ਮੈਂ ਕਿਵੇਂ ਆ? ਕਹਿੰਦੇ ਜੀ ਅੰਗਰੇਜ਼ੀ 'ਚ ਪੁੱਛਦਾ ਹੁੰਦਾ ਸਾਨੂੰ, how much is the temperature? ਕਹਿੰਦਾ ਅਸੀਂ ਕਹਿੰਦੇ ਨੇ sir 46 degree. Oh my God, too hot, too hot. ਜਦੋਂ 30 ਕੁ ਹੋਇਆ ਸਾਨੂੰ ਦੱਸਿਓ, ਫਿਰ ਬਾਹਰ ਨਿਕਲ ਕੇ ਪੰਜਾਬ ਬਚਾਵਾਂਗੇ। ਜਦੋਂ 46 ਤੋਂ 30 ਤੇ ਆਉਂਦਾ, ਉਹਨੇ ਚ ਮੈਂ ਅੱਧਾ ਪੰਜਾਬ ਕੱਢ ਦਿੰਦਾ। ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ, ਆਹ ਫਰਕ ਆ ਬਸ। ਹੈ ਜੀ ਕਿੱਕਲੀ, ਉਹ ਤੁਸੀਂ ਕਿਉਂ ਸੁਣਦੇ ਹੋ? ਕਿੱਕਲੀ ਉਹਨਾਂ ਦੀ ਪਹਿਲਾਂ ਹੀ ਪਈ ਹੈ ਜਾਨ ਨਿਕਲੀ। ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਕੰਧਾਂ ਫੜ ਫੜ ਤੁਰਨ ਲੱਗ ਗਏ। ਉਹ ਕਹਿੰਦੇ ਉੱਤੋਂ ਤੁਸੀਂ ਕਿੱਕਲੀ ਪਾਤੀ ਜੀ। ਕਿੱਕਲੀ 'ਚ ਮੈਂ ਕੀ ਕਿਹਾ? ਮੈਂ ਤਾਂ ਉਹਨਾਂ ਦੀ ਪਾਰਟੀ ਦਾ ਹਾਲ ਦੱਸਿਆ ਵੀ ਆਹ ਹਾਲਤ ਅੰਦਰੋਂ ਭਾਈ, ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਪਰਮਾਤਮਾ ਨੇ ਜਿਹਨੂੰ ਕਲਮ ਦਿੱਤੀ ਹੋਵੇ, ਇੱਕ ਪਾਸੇ 1.5 ਘੰਟੇ ਦਾ ਭਾਸ਼ਣ, ਇੱਕ ਪਾਸੇ ਕੱਲੀ ਕਿੱਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ।
ਦੇਖਿਆ ਹੋਣਾ ਤੁਸੀਂ ਭਾਸ਼ਣ 'ਚ ਕਿਵੇਂ ਰੋਂਦਾ ਹੁੰਦਾ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਫਿਰ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਆ 2-3 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲਓ ਫਿਰ 4 ਤਰੀਕ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਦੋ ਨਾਰੇ ਲਾ ਕੇ ਪਾਤੜਾਂ ਵਾਲਿਓ, ਸ਼ਤਰਾਣੇ ਵਾਲਿਓ, ਇਹ ਦੱਸ ਦੋ ਕਿ ਤੁਹਾਡੇ ਵੱਲੋਂ ਹਾਂ ਹੀ ਸਮਝਾਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਇੱਕ ਇੱਕ ਵੋਟ ਝਾੜੂ ਤੇ 5 ਨੰਬਰ ਦਾ ਬਟਨ ਹੈ। 4 ਤਰੀਕ ਨੂੰ ਪਟਿਆਲੇ ਤੋਂ ਠੰਡੀਆਂ ਹਵਾਵਾਂ ਆਉਣ, ਉਹ ਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ। ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ, ਡਾਕਟਰ ਸਾਹਿਬ ਦੀ ਡਿਊਟੀ ਸ਼ੁਰੂ। ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨੇ ਮਾਣ ਸਤਿਕਾਰ ਨਾਲ ਸੁਣਿਆ। ਜ਼ਿੰਦਾਬਾਦ ਰਹੋ, ਆਬਾਦ ਰਹੋ।